ਪਟਿਆਲੇ ਵਿੱਚ ਆਮ ਪਾਰਟੀ ਵਾਲਿਆਂ ਨੇ ਢਿੱਲੋ ਹੋਟਲ ਦੇ ਨਾਲ ਖੋਲਿਆ ਦਫ਼ਤਰ।
ਪਹਿਲਾਂ ਜੀ ਸਾਡੇ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਜੀ ਦਾ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਸਾਡੇ ਨੈਸ਼ਨਲ ਕਨਵੀਨਰ ਜੀ ਦਾ, ਅਰਵਿੰਦ ਕੇਜਰੀਵਾਲ ਜੀ ਔਰ ਮਨੀਸ਼ ਸਿਸੋਦੀਆ ਜੀ ਦਾ ਔਰ ਅਮਨ ਅਰੋੜਾ ਜੀ ਦਾ, ਕਿ ਉਹਨਾਂ ਨੇ ਬਲਜਿੰਦਰ ਸਿੰਘ ਢਿੱਲੋਂ ਜੀ ਜਿਹੜੇ ਆਪਣੇ ਪਾਰਟੀ ਨਾਲ ਸ਼ੁਰੂ ਤੋਂ ਜੁੜੇ ਹੋਏ ਆ ਜੀ ਡੇ ਵਨ ਤੋਂ, ਤੇ ਉਹ ਪਾਰਟੀ ਦੇ ਨਾਲ ਸਾਡੇ ਮੇਰੇ ਨਾਲ ਸਾਡੇ ਜਿਹੜੇ ਚੇਅਰਮੈਨ ਆ ਮੰਡੀ ਬੋਰਡ ਦੇ ਜੀ ਬਰਸਟ ਜੀ ਔਰ ਬਾਕੀ ਸਾਰੇ ਸੀਨੀਅਰ ਲੀਡਰ ਸਾਡੇ ਜਿਹੜੇ ਹੈਗੇ ਇੱਥੇ ਪਹੁੰਚੇ ਆ। ਸੋ ਅਸੀਂ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਜਦੋਂ ਪਾਰਟੀ ਕੋਲੇ ਤਿੰਨ ਚੀਜ਼ਾਂ ਹੁੰਦੀਆਂ ਜੀ, ਕਾਰਜਕ੍ਰਮ ਜਿਹੜਾ ਕਿ ਸਾਡੀ ਪਾਰਟੀ ਦਾ ਬਹੁਤ ਵਧੀਆ ਜਿਹੜਾ ਕਿ ਲੋਕ ਪੱਖੀ ਕਾਰਜਕ੍ਰਮ ਹੈ, ਔਰ ਦੂਜਾ ਹੁੰਦਾ ਕਿ ਜਿਹੜਾ ਉਹਦੇ ਵਿੱਚ ਕਾਰਜਕਰਤਾ ਉਹ ਵੀ ਸਾਡੇ ਕੋਲੇ ਸਭ ਤੋਂ ਵਧੀਆ ਜਿਹੜੇ ਡੈਡੀਕੇਟਡ ਆ, ਇਹ ਤਾਂ ਬਹੁਤ ਵੱਡੇ ਵੱਡੇ ਜਿਹੜੇ ਸਾਡੇ ਵਿਰੋਧੀ ਸਾਰੇ ਮੰਨਦੇ, ਉਹਨਾਂ ਦਾ ਲੋਹਾ ਮੰਨਦੇ ਆ। ਤੇ ਤੀਜਾ ਹੁੰਦਾ ਕਾਰਿਆਲਿਆ ਜਿਹੜਾ ਦਫ਼ਤਰ ਹੈ, ਇਹ ਪਾਰਟੀ ਵਾਸਤੇ ਬਹੁਤ ਜ਼ਰੂਰੀ ਹੈ। ਪਾਰਟੀ ਦੇ ਜਿੰਨੇ ਪ੍ਰੋਗਰਾਮ ਆਣੇ ਆ ਉਹਨਾਂ ਵਾਸਤੇ ਸਾਰੇ ਇੱਕ ਡਿਸਿਪਲਿਨ ਫੋਰਸ ਤਿਆਰ ਕਰਨਾ, ਕਿਉਂਕਿ ਜਿਹੜਾ ਐਮ ਐਲ ਏ, ਚਾਹੇ ਮੇਰਾ ਵੀ ਦਫ਼ਤਰ ਹੈ, ਕੋਹਲੀ ਸਾਹਿਬ ਦਾ ਦਫ਼ਤਰ ਹੈ, ਬਾਕੀ ਸਾਰੇ ਐਮ ਐਲ ਏ ਸਾਹਿਬਾਨ ਦੇ ਦਫ਼ਤਰ ਹੈ, ਉਹਨਾਂ ਦਾ ਇੱਕ ਗਵਰਨੈਂਸ ਨਾਲ ਰਿਲੇਟਡ ਜ਼ਿਆਦਾ ਹੁੰਦਾ। ਲੇਕਿਨ ਜਿਹੜੇ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਹੈਗੀਆਂ, ਪਾਰਟੀ ਦਾ ਪ੍ਰੋਗਰਾਮ ਹੈ, ਉਹ ਲੋਕਾਂ ਵਿੱਚ ਲੈ ਕੇ ਜਾਣ ਲਈ ਇਹਦੀ ਬਹੁਤ ਜ਼ਿਆਦਾ ਲੋੜ ਸੀ ਸਮੇਂ ਦੀ। ਔਰ ਬੜੇ ਇੱਕ ਸੁਲਝੇ ਹੋਏ ਜਿਹੜਾ ਸਾਡਾ ਇੱਕ ਲੀਡਰ ਢਿੱਲੋਂ ਸਾਹਿਬ ਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਔਰ ਉਹਨਾਂ ਨੇ ਬੜੀ ਅੱਛੀ ਸ਼ੁਰੂਆਤ ਕੀਤੀ ਹੈ ਕਿ ਉਹਨਾਂ ਨੇ ਦਫ਼ਤਰ, ਮੈਨੂੰ ਯਾਦ ਹੈ ਕਿ ਜਦੋਂ ਮੈਨੂੰ ਜ਼ੋਨ ਪ੍ਰਧਾਨ ਦੇ ਮੈਂ ਸਭ ਤੋਂ ਪਹਿਲਾਂ ਮੈਂ ਕਿਹਾ ਸੀ ਵੀ ਦਫ਼ਤਰ ਹੋਣੇ ਚਾਹੀਦੇ ਆ। ਫਿਰ ਮੈਨੂੰ ਸਟੇਟ ਦੀ ਰਿਸਪੌਂਸਿਬਿਲਟੀ, ਮੈਂ ਕਿਹਾ ਜੀ ਸਭ ਤੋਂ ਪਹਿਲੀ ਗੱਲ ਹੈ ਕਿ ਆਪਣਾ ਸਟੇਟ ਦਾ ਦਫ਼ਤਰ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦੋਂ ਤੁਹਾਡੇ ਕਿਤੇ ਵਰਕਰ ਆਉਂਦੇ ਆ ਜੀ, ਵਰਕਰ ਤਾਂ ਪਟਿਆਲੇ ਦੇ ਵਿੱਚ ਘਨੌਰ ਤੋਂ ਵੀ ਆਏਗਾ ਜੀ ਇਹਨਾਂ ਕੋਲੇ, ਈਵਨ ਡੇਰਾ ਬੱਸੀ 'ਚ ਆਏਗਾ, ਇਹਨਾਂ ਦੀ ਜੂਰਿਸਡਿਕਸ਼ਨ ਜਿਹੜੀ ਹੈਗੀ ਆ ਜ਼ੋਨ ਦੀ ਉੱਥੇ ਤੱਕ ਹੈ। ਤੇ ਉਹ ਉਹਨੂੰ ਪਹਿਲਾਂ ਜਿਹੜਾ ਉਹਦਾ ਸਟਾਪ ਹੋਏਗਾ, ਕੋਈ ਵੀ ਉਹਨੂੰ ਕੰਮ ਹੋਏਗਾ, ਉਹਨੂੰ ਕੋਈ ਦਿੱਕਤ ਹੋਏਗੀ ਤਾਂ ਉਹਦੇ ਕੋਲ ਇੱਕ ਦਫ਼ਤਰ ਹੈ ਵੀ ਉੱਥੇ ਜਾ ਕੇ ਮੈਂ ਆਪਣੇ ਜਿਹੜਾ ਜ਼ੋਨ ਪ੍ਰਧਾਨ ਆ ਉਹਨਾਂ ਨੂੰ ਮਿਲਾਂ, ਆਏਗਾ, ਉਹਨੂੰ ਪਾਣੀ ਧਾਣੀ ਮਿਲੇਗਾ, ਉਹਦੀ ਗੱਲ ਸੁਣੀ ਜਾਏਗੀ ਔਰ ਜਿਹੜਾ ਉਹਦਾ ਮਸਲਾ ਹੈਗਾ ਉਹ ਸੰਬੰਧਿਤ ਅਧਿਕਾਰੀਆਂ ਤੱਕ ਵੀ ਔਰ ਜਿਹੜੇ ਕੋਈ ਸੰਬੰਧਿਤ ਐਮ ਐਲ ਏ ਜਾਂ ਮਿਨਿਸਟਰ ਉਹਨਾਂ ਤੱਕ ਵੀ ਪਹੁੰਚਾਇਆ ਜਾਵੇ। ਅਸੀਂ ਸਾਰੇ ਜਣੇ ਜਿਹੜੇ ਹੈਗੇ ਆ ਜਿਹੜੇ ਪਾਰਟੀ ਦੇ ਬੇਸਿਕਲੀ ਸਾਰੇ ਅਸੀਂ ਵਲੰਟੀਅਰ ਹਾਂ ਜੀ, ਚਾਹੇ ਕੋਈ ਚੇਅਰਮੈਨ ਦੀ ਪੋਸਟ ਤੇ ਹੋਵੇ ਜੀ, ਚਾਹੇ ਕੋਈ ਐਮਐਲਏ ਹੋਵੇ, ਚਾਹੇ ਮਿਨਿਸਟਰ ਹੋਵੇ, ਬਟ ਜਿਹੜੀ ਸਾਡੀ ਬੇਸਿਕ, ਜਿਹੜੀ ਸਾਡੀ ਪੱਕੀ ਜਿਹੜੀ ਜੇ ਪਛਾਣ ਹੈ, ਉਹ ਹੈਗੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਕਾਰਜਕਰਤਾ ਜੀ।
ਡਾਕਟਰ ਸਾਹਿਬ, ਲੱਗਦਾ ਨਹੀਂ ਕਿ ਪਹਿਲੇ ਹੀ ਖੋਲ ਦੇਣਾ ਚਾਹੀਦਾ ਸੀ ਕਿ ਬਲਜਿੰਦਰ ਸਿੰਘ ਢਿੱਲੋਂ ਨੂੰ ਪਹਿਲੇ ਹੀ ਜ਼ਿੰਮੇਵਾਰੀ ਇਸ ਤਰ੍ਹਾਂ ਦੀ ਸੌਂਪ ਦੇਣੀ, ਕਿਉਂਕਿ ਲੋਕ ਜਿਹੜੇ ਪਰੇਸ਼ਾਨ ਹੁੰਦੇ ਨੇ ਕਿ ਜਲਦੀ ਤੋਂ ਜਲਦੀ ਜਿਹੜੇ ਹੱਲ ਹੋ ਜਾਣ?
ਨਹੀਂ ਨਹੀਂ, ਦੇਖੋ, ਪਹਿਲਾਂ ਸਾਡੇ ਦਫ਼ਤਰ ਰਿਹਾ ਹੈਗਾ, ਇਹ ਨਹੀਂ ਕਿ ਪਹਿਲੀ ਵਾਰੀ ਖੁੱਲਿਆ ਹੈਗਾ, ਦਫ਼ਤਰ ਰਹੇ ਆ। ਮਤਲਬ ਇੱਕ ਸਮੇਂ ਦੇ ਨਾਲ ਜਦੋਂ ਲੋੜ ਮਹਿਸੂਸ ਹੁੰਦੀ ਹੈ, ਮਤਲਬ ਜਿਵੇਂ ਜਿਵੇਂ ਇੱਕ ਸਮੇਂ ਦੇ ਨਾਲ ਜਿਹੜੀ ਚੀਜ਼ ਹੋਣੀ ਹੁੰਦੀ ਹੈ, ਦਫ਼ਤਰ ਸਾਡੇ ਚੱਲਦੇ ਪਏ ਆ। ਜਿਹੜੇ ਸਾਡੇ ਜਿਵੇਂ ਮੇਰਾ ਦਫ਼ਤਰ ਵੀ ਆ ਜਾਂ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਵੀ ਆ, ਉਹਨਾਂ ਦੇ ਵੀ ਦਫ਼ਤਰ ਆ, ਔਰ ਅਸੀਂ ਸਾਰੇ ਹੀ ਵੈਸੇ ਵੀ ਅਸੀਂ ਲੋਕਾਂ ਦੇ ਵਿੱਚ ਹੀ ਰਹਿੰਦੇ ਹਾਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਬਟ ਇਹ ਜਿਵੇਂ ਮੈਂ ਪਹਿਲਾਂ ਸਾਰਾ ਐਕਸਪਲੇਨ ਕੀਤਾ ਕਿ ਕੋਈ ਨਾਭੇ ਤੋਂ, ਕੋਈ ਪਾਤੜਾਂ ਤੋਂ ਆਇਆ, ਕੋਈ ਡੇਰਾਬੱਸੀ ਤੋਂ ਆਇਆ, ਕੋਈ ਰਾਜਪੁਰੇ ਦੇ ਅਗਲੇ ਪਿੰਡ ਤੋਂ ਆਇਆ। ਸੋ ਇਹ ਦੂਜਾ ਇਹਨਾਂ ਦਾ ਐਡਵਾਂਟੇਜ ਇਹ ਹੈ ਕਿ ਇਹਨਾਂ ਦਾ ਨਾਲ ਹੋਟਲ ਵੀ ਆ, ਉੱਥੇ ਚਾਹ ਪਾਣੀ ਵੀ ਮਿਲੇਗਾ। ਔਰ ਨਾਲੇ ਸਭ ਤੋਂ ਵੱਡਾ ਐਡਵਾਂਟੇਜ ਇਹ ਹੈ ਕਿ ਜਿਹੜੇ ਸੱਤਾ ਦੇ ਕੇਂਦਰ ਹੁੰਦੇ ਆ, ਜਿਵੇਂ ਸੈਂਟਰ ਦੇ ਵਿੱਚ ਆਪਣਾ ਸੈਕਟਰੀਏਟ ਹੋ ਗਿਆ, ਇੱਥੇ ਮਿੰਨੀ ਸਕੱਤਰੇਤ ਹੈ, ਉਹ ਵੀ ਬਿਲਕੁਲ ਨਾਲ ਹੈ। ਤੇ ਇਹ ਵੀ ਇਸ ਪੱਖੋਂ ਵੀ ਜਿਹੜਾ ਹੈਗਾ, ਇਹਦੀ ਲੋਕੇਸ਼ਨ ਵੀ ਅੱਛੀ ਹੈ ਤੇ ਚੰਗਾ ਹੈ ਜੀ, ਮਤਲਬ ਵਧੀਆ ਹੋ ਗਿਆ ਬਹੁਤ।
ਮੰਤਰੀ ਸਾਹਿਬ, ਬੀਜੇਪੀ ਦੇ ਬਿਆਨਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਹੁਣ ਰਾਤ ਕੰਗਨਾ ਰਣੌਤ ਦਾ ਵੀ ਨਵਾਂ ਬਿਆਨ ਆ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਜਿਹੜੀ ਕੰਗਨਾ ਰਣੌਤ ਹੈ, ਉਹ ਆਪਣੀ ਕਨਸਟੀਚੁਐਂਸੀ ਤਾਂ ਜਾਂਦੀ ਨਹੀਂ ਹੈ, ਉੱਥੇ ਉਹਦੇ ਖਿਲਾਫ ਪ੍ਰੋਟੈਸਟ ਹੋ ਗਿਆ। ਉਹ ਕਹਿੰਦੀ ਮੈਨੂੰ ਜਿਹੜਾ ਸਾਡੇ ਜਿਹੜਾ ਸਾਡੇ ਰਾਜ ਦਾ ਹੈਗਾ ਮਤਲਬ ਇੰਚਾਰਜ ਹੈ, ਪ੍ਰਧਾਨ ਹੈ, ਉਹਨੇ ਮੈਨੂੰ ਰੋਕਿਆ ਸੀਗਾ। ਮਤਲਬ ਉਹ ਆਪਣੇ ਲੋਕਾਂ ਨੂੰ ਤਾਂ ਫੇਸ ਨਹੀਂ ਕਰ ਪਾਉਂਦੇ ਜੀ, ਲੋਕਾਂ ਨੂੰ ਕਿਸੇ ਨੂੰ ਕੀ ਮੱਤ ਦੇਗੀ ਜੀ? ਉਹ ਸਾਡੇ ਆਮ ਆਦਮੀ ਚੌਵੀ ਘੰਟੇ ਲੋਕਾਂ ਦੇ ਵਿੱਚ ਰਹਿੰਦੇ ਆ। ਜਿਹੜੀ ਇਹ ਕਹਿੰਦੇ ਹੁੰਦੇ ਨਾ ਜਿਵੇਂ ਜਿਹੜੀ ਬਿੱਲੀ ਆ ਉਹ ਥੱਲਿਓਂ ਬਾਹਰ ਆ ਗਈ ਆ ਜੀ। ਬੀਜੇਪੀ ਵਾਲੇ ਔਰ ਕਾਂਗਰਸ ਵਾਲੇ ਬਿਲਕੁਲ ਐਕਸਪੋਜ਼ ਹੋ ਗਏ ਆ। ਜਿਹੜੇ ਨਸ਼ਿਆਂ ਦੇ ਵਪਾਰੀ ਆ, ਜਿਹੜੇ ਗੈਂਗਸਟਰਸ ਨੂੰ ਸ਼ਰਨ ਦਿੰਦੇ ਆ, ਉਹਨਾਂ ਨੂੰ ਡਿਫੈਂਡ ਕਰਦੇ ਜਿਹੜੇ ਕਾਂਗਰਸ ਵਾਲੇ ਆ, ਉਹ ਰੰਗੇ ਹੱਥੀਂ ਫੜੇ ਗਏ ਆ। ਇਹਨਾਂ ਦੋਨਾਂ ਪਾਰਟੀਆਂ ਨੂੰ ਹੁਣ ਸਮਝ ਨਹੀਂ ਆ ਰਹੀ, ਇਹ ਔਲ ਬਤੌਲ ਦੀਆਂ ਮਾਰਦੇ ਪਏ ਆ। ਇਹਨਾਂ ਇਹਨਾਂ ਦੇ ਇਹਨਾਂ ਦੇ ਕੋਲ ਕੋਈ ਧਰਾਤਲ ਤੇ ਨਾ ਇਹਨਾਂ ਦੀ ਕੋਈ ਇਹਨਾਂ ਦੀ ਪਕੜ ਹੈ। ਇਹ ਸਿਰਫ ਤੇ ਸਿਰਫ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਲਈ ਸਾਡੇ ਐਮਐਲ ਸਾਡੇ ਮਿਨਿਸਟਰਾਂ ਤੇ ਕੇਸ ਪਵਾ ਰਹੇ ਆ ਇਹ ਮਤਲਬ ਨਾ, ਔਰ ਕਾਂਗਰਸ ਵਾਲੇ ਔਰ ਬੀਜੇਪੀ ਮਿਲ ਕੇ ਪਵਾ ਰਹੇ ਆ, ਔਰ ਜਿਹੜੇ ਗੈਂਗਸਟਰ ਆ ਉਹਨਾਂ ਨੂੰ ਸ਼ਰਨ ਦੇ ਰਹੇ ਆ, ਉਹਨਾਂ ਦੇ ਥਰੂ ਜਿਹੜੀਆਂ ਵਿਰੋਧੀ ਪਾਰਟੀਆਂ ਹੈਗੀਆਂ ਉਹਨਾਂ ਦੇ ਉਹਨਾਂ ਦੇ ਉੱਤੇ ਕਾਬਜ਼ ਹੋਣਾ ਚਾਹੁੰਦੇ ਆ। ਇਹਨਾਂ ਦੇ ਇਹਨਾਂ ਮਨਸੂਬਿਆਂ ਨੂੰ ਜੋ ਇਹ ਬਿਹਾਰ ਵਿੱਚ ਕਰ ਰਹੇ ਆ, ਉਹ ਵੀ ਇਹਨਾਂ ਨੂੰ ਅਸੀਂ ਉੱਥੇ ਵੀ ਉਹਦੇ ਵਿੱਚ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ, ਪੰਜਾਬ ਦੇ ਵਿੱਚ ਤਾਂ ਬਿਲਕੁਲ ਨਹੀਂ। ਇਸੇ ਕਰਕੇ ਜਿਹੜੀ ਹੋਰ ਦੀ ਜਿਹੜੇ ਸਾਡੇ ਕਾਰਜਕਰਤਾ, ਜਿਹੜਾ ਕਾਰਿਆਲੈ, ਇਹਦੀ ਇੰਪੋਰਟੈਂਸ ਹੋਰ ਵੱਧ ਜਾਂਦੀ ਹੈ, ਕਿਉਂਕਿ ਜਿਹੜੀ ਇਹ ਲੜਾਈ ਆ ਇਹ ਹਰ ਬੂਥ ਦੇ ਉੱਤੇ, ਹਰ ਗਲੀ ਦੇ ਉੱਤੇ, ਹਰ ਮੁਹੱਲੇ ਦੇ ਵਿੱਚ ਲੜੀ ਜਾਣੀ ਆ। ਇਹ ਇੱਕ ਜਿਹੜੀ ਭਰਾ ਮਾਰੂ ਇਹਨਾਂ ਨੇ ਜਿਹੜੀ ਨੀਤੀ ਇਹਨਾਂ ਦੀ ਹੈਗੀ ਆ ਨਾ ਪਾਰਟੀਆਂ ਦੀ, ਜਿਹੜੀ ਗਰੀਬ ਮਾਰੋ ਨੀਤੀਆਂ ਹੈਗੀਆਂ, ਜਿਹੜਾ ਇਲੈਕਸ਼ਨਾਂ ਨੂੰ ਲੁੱਟਣ ਦੀਆਂ ਨੀਤੀਆਂ ਹੈਗੀਆਂ, ਜਿਹੜਾ ਹੈਗਾ ਇਹਨਾਂ ਦੇ ਨਾਪਾਕ ਗੱਠਜੋੜ ਹੈਗੇ ਆ, ਇਹ ਸਾਰਾ ਕੁਝ ਐਕਸਪੋਜ਼ ਆਪਾਂ ਤਾਂ ਹੀ ਕਰ ਪਾਵਾਂਗੇ ਜੇ ਸਾਡੇ ਜਿਹੜੇ ਕਾਰਜਕਰਤਾ ਉਹਨਾਂ ਨੂੰ ਸਾਰਾ ਇਹ ਪਤਾ ਹੋਏਗਾ ਔਰ ਅਵੇਅਰ ਹੋਣਗੇ।
ਸੁਖਬੀਰ ਸਿੰਘ ਬਾਦਲ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਕਿਉਂਕਿ ਪੰਦਰਾਂ ਤਰੀਕ ਨੂੰ ਆਮ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰਨ ਲੱਗੇ ਨੇ?
ਦੇਖੋ, ਸੁਖਬੀਰ ਦੇ ਸੁਖਬੀਰ ਬਾਦਲ ਦਾ ਜਿਹੜਾ ਬਿਆਨ ਆ ਉਹਨੂੰ ਕੋਈ ਵੀ ਅਕਾਲੀ ਸੀਰੀਅਸਲੀ ਨਹੀਂ ਲੈਂਦਾ, ਉਹਦਾ ਵਿਰੋਧ ਕਰਨ ਲਈ ਅਕਾਲੀ ਬਹੁਤ ਹੈ। ਸੋ ਤੁਸੀਂ ਵੀ, ਤੁਹਾਨੂੰ ਵੀ ਬੇਨਤੀ ਹੈ ਕਿ ਸੁਖਬੀਰ ਨੂੰ ਬਹੁਤੀ ਇੰਪੋਰਟੈਂਸ ਨਾ ਦਿਆ ਕਰੋ, ਉਹਦੇ ਬਿਆਨਾਂ ਦਾ ਧਿਆਨ ਦਿਆ ਕਰੋ।
ਡਾਕਟਰ ਸਾਹਿਬ, ਪਟਿਆਲਾ ਦੀ ਗੱਲ ਕੀਤੀ, ਡਾਇਰੀਆ ਨੂੰ ਲੈ ਕੇ ਕਿਸ ਤਰ੍ਹਾਂ ਦੇ ਹੁਣ ਹਾਲਾਤ ਨੇ?
ਦੇਖੋ, ਜਦੋਂ ਡਾਇਰੀਆ ਹੋਇਆ ਸਭ ਤੋਂ ਪਹਿਲਾਂ ਮੈਂ, ਹਾਲਾਂਕਿ ਸਾਡਾ ਮਤਲਬ ਸੈਸ਼ਨ ਸੀ, ਹੋਰ ਮੇਰੀਆਂ ਬਹੁਤ ਸਾਰੇ ਰੁਝੇਵੇਂ ਸੀ, ਬਟ ਮੈਂ ਸਭ ਤੋਂ ਪਹਿਲਾਂ ਉੱਥੇ ਪਹੁੰਚਿਆ।
ਕੱਲੇ ਕੱਲੇ ਘਰ ਦੇ ਵਿੱਚ ਜਿਹੜਾ ਹੈਗਾ ਉਹ ਚੈੱਕਅਪ ਚੈੱਕ ਕੀਤਾ ਜਾ ਰਿਹਾ ਪਾਣੀ। ਪਾਣੀ ਦੇ ਟੈਂਕਰ ਜੋ ਵੇਰਕਾ ਤੋਂ ਸਾਫ਼ ਪਾਣੀ ਲੈ ਕੇ ਆ ਕੇ ਉੱਥੇ ਖੜੇ ਕਰਤੇ ਵੀ ਪਾਣੀ ਪੀਣ ਵਾਸਤੇ ਵਰਤੋ, ਕੱਪੜੇ ਧੋਣ ਲਈ, ਨਹਾਉਣ ਲਈ ਤੁਸੀਂ ਦੂਜਾ ਪਾਣੀ ਵਰਤ ਸਕਦੇ ਹੋ। ਉਹਦੀ ਕਲੋਰੀਨੇਸ਼ਨ ਹੋ ਰਹੀ ਹੈ। ਔਰ ਜਿਹੜੀ ਹੈ ਇਹ ਬਿਮਾਰੀ ਦੀ ਜੜ੍ਹ ਹੈ, ਉਹ ਕਿੱਥੇ ਹੈ ਜੀ? ਉਹ ਕਾਲੋਨੀ ਕਿਹਨੇ ਬਣਾਈ ਸੀ ਜੀ? ਅਕਾਲੀ, ਬੀਜੇਪੀ, ਕਾਂਗਰਸ ਨੇ ਬਣਾਈ ਸੀ। ਕੋਈ ਸੀਵਰੇਜ ਸਿਸਟਮ ਨਹੀਂ ਹੈ ਜੀ, ਕੋਈ ਉਹਦੇ 'ਚ ਪੀਣ ਵਾਲੇ ਪਾਣੀ ਦਾ ਸਿਸਟਮ ਨਹੀਂ ਹੈ। ਇਲੀਗਲ ਕਨੈਕਸ਼ਨ ਸੀਗੇ। ਜਿਹੜੇ ਇਹਨਾਂ ਦੇ ਬੀਜੇ ਹੋਏ ਕੰਡੇ ਆ, ਉੱਪਰ ਟਾਈਲਾਂ ਲਾਤੀਆਂ ਜੀ ਸਾਰੀਆਂ। ਟਾਈਲਾਂ ਲਾਉਣ ਨਾਲ ਕੀ ਹੋ ਜਾਊਗਾ ਜੀ? ਥੱਲੇ ਨਾ ਸੀਵਰੇਜ ਚੱਲਦਾ, ਨਾ ਪਾਣੀ ਚੱਲਦਾ, ਉਹਨਾਂ ਦੀ ਮਿਕਸਿੰਗ ਹੋ ਰਹੀ ਆ। ਔਰ ਇੱਥੇ ਤੱਕ ਇਹਨਾਂ ਦੀ ਨਾਕਾਮੀ ਸੀ, ਜਿਹੜੀ ਸੀਵਰੇਜ ਦਾ ਮੈਨ ਹੋਲ ਆ, ਉਹਦੇ ਵਿੱਚੋਂ ਪੀਣ ਵਾਲੇ ਪਾਣੀ ਦਾ ਪਾਈਪ ਲੰਘ ਰਿਹਾ ਸੀਗਾ, ਉਹ ਪੱਟ ਪੱਟ ਕੇ ਠੀਕ ਕਰ ਰਹੇ ਆ ਜੀ ਅਸੀਂ। ਹੁਣ ਇਹ ਟਾਈਲਾਂ ਲਾ ਕੇ ਤੁਰ ਗਏ। ਇਹਨਾਂ ਨੇ ਕੀਤਾ ਕੀ ਆ ਜੀ? ਇਹਨਾਂ ਨੇ ਬੜੀ ਨਦੀ ਦੇ ਵਿੱਚ ਉਹ ਕੀਤਾ ਵੀ ਜਿਹਦੇ ਨਾਲ ਹੜ੍ਹ ਆਏ ਇੱਥੇ ਜੀ। ਉਹਦੀ ਨਦੀ ਦਾ ਪਰਪਸ ਹੈ, ਜਿਹੜਾ ਮਕਸਦ ਹੈ, ਉਹ ਹੈਗਾ ਪਟਿਆਲੇ ਨੂੰ ਹੜ੍ਹਾਂ ਤੋਂ ਬਚਾਉਣਾ ਹੈ, ਉਹਦੀ ਪਾਣੀ ਨੂੰ ਲੈ ਕੇ ਜਾਣ ਦੀ ਕਪੈਸਿਟੀ ਵਧਾਉਣੀ ਆ। ਆ ਤੁਹਾਡੇ ਜਿਹੜਾ ਹੈਗਾ ਜੀ, ਜਿੱਥੇ ਡੀਅਰ ਪਾਰਕ ਹੈ, ਉੱਥੇ ਜਾ ਕੇ ਡਾਫ ਲੱਗਦੀ ਹੈ ਜੀ। ਅਠਾਰਾਂ ਕਿੱਲੇ ਜ਼ਮੀਨ ਦਵਾਈ ਹੈ ਜੀ ਉਹਨਾਂ ਨੂੰ ਮੱਤੇਵਾੜਾ ਦੇ ਵਿੱਚ। ਮੈਂ ਤਾਂ ਜਾ ਕੇ ਹੁਣ ਜਿਹੜਾ ਸੈਂਟਰ ਨੂੰ ਕੇਸ ਬਣਾ ਕੇ ਮੈਂ ਭੇਜਿਆ ਹੈਗਾ, ਉਹਨੂੰ ਉੱਥੋਂ ਖੋਲਾਂਗੇ ਜੀ। ਪਿੱਛੇ ਓਵਰ ਸੱਤ ਸੌ ਏਕੜ ਜ਼ਮੀਨ ਜੰਗਲਾਤ ਮਹਿਕਮੇ ਦੀ ਆਇਡੈਂਟੀਫਾਈ ਕੀਤੀ ਹੈ। ਜਦੋਂ ਨਦੀ ਡੇਂਜਰ ਮਾਰਕ ਵੱਲ ਨੂੰ ਜਾਏਗੀ, ਉਹ ਪਾਣੀ ਜੰਗਲ ਵਿੱਚ ਜਾਣਾ ਸ਼ੁਰੂ ਹੋ ਜਾਏਗਾ ਜੀ। ਪਟਿਆਲੇ 'ਚ ਹੜ੍ਹ ਨਹੀਂ ਆਣਗੇ ਜੀ, ਇਹ ਮੈਂ ਪੂਰਾ ਲੱਗਿਆ ਹੋਇਆ ਔਰ ਮੈਨੂੰ ਪੂਰੀ ਉਮੀਦ ਹੈ ਕਿ ਅਗਲੇ ਸਾਲ ਤੱਕ ਮੈਂ ਸਾਰਾ ਪੂਰਾ
ਡਾਕਟਰ ਸਾਹਿਬ, ਪਟਿਆਲੇ ਦੀਆਂ ਸੜਕਾਂ ਦਾ ਬੁਰਾ ਹਾਲ ਹੈ। ਅੱਗੇ ਬਰਸਾਤਾਂ ਵੀ ਹੈ, ਨਾਭੇ ਵੀ ਇੱਕ ਲੇਡੀਜ਼ ਗਟਰ ਵੀ ਗਿਰ ਗਈ ਸੀ, ਉਹਨੂੰ ਕਦ ਤੱਕ ਮੁਕੰਮਲ ਹੋ ਜਾਏ, ਕਿਉਂਕਿ ਬਾਰਿਸ਼ਾਂ ਦਾ ਮੌਸਮ ਹੈ ਹੁਣ।
ਦੇਖੋ, ਇਹਨਾਂ ਨੇ ਕੋਈ ਕੰਮ ਵੀ ਟਾਈਮ ਸਿਰ ਨਹੀਂ ਕੀਤਾ। ਤੁਹਾਡੇ ਸਾਹਮਣੇ ਆ ਕਿ ਚੌਵੀ ਘੰਟੇ ਜਿਹੜਾ ਲੋਕਾਂ ਨੂੰ ਪੀਣ ਲਈ ਨਹਿਰ ਦਾ ਪਾਣੀ ਦੇਣਾ, ਉਹ ਪ੍ਰੋਜੈਕਟ ਇਹਨਾਂ ਨੇ ਸ਼ੁਰੂ ਕੀਤਾ ਸੀਗਾ। ਇਹ ਕੋਈ ਵੀ ਪ੍ਰੋਜੈਕਟ ਜਿਹੜਾ ਕਰਦੇ ਆ ਜੀ, ਉਹ ਉਹਨੂੰ ਕਦੇ ਟਾਈਮ ਸਿਰ ਇਹਨਾਂ ਨੇ ਪੂਰਾ ਨਹੀਂ ਕੀਤਾ। ਕਰਦੇ ਹੋ ਅਸੀਂ ਮੁਹੱਲਾ ਕਲੀਨਿਕ ਬਣਾਏ, ਵਧੀਆ ਚੱਲ ਰਿਹਾ ਨਾ ਜੀ। ਇੱਕ ਹੁੰਦਾ ਕੰਮ ਸਾਨੂੰ ਵਿਗੜਿਆ ਹੋਇਆ ਮਿਲਿਆ ਜੀ। ਉਹ ਚੌਵੀ ਘੰਟੇ ਵਾਲਾ, ਅਸੀਂ ਜਦੋਂ ਅਸੀਂ ਆਏ ਆ, ਪਾਈਪਾਂ ਹੀ ਨਹੀਂ ਸੀਗੀਆਂ ਜੀ। ਪਾਈਪਾਂ ਬਣਵਾਈਆਂ, ਟੈਂਡਰ ਕੀਤੇ ਦੁਬਾਰਾ, ਠੇਕੇਦਾਰ ਭੱਜ ਗਏ ਇਹਨਾਂ ਦੇ। ਹੁਣ ਅਸੀਂ ਜਿਹੜਾ ਸਾਰਾ ਹੈਗਾ, ਅਸੀਂ ਹੁਣ ਕਿਸੇ ਕੰਢੇ ਪਹੁੰਚੇ ਆ ਕਿ ਹੁਣ ਸਾਡਾ ਜਿਹੜਾ ਅਕਤੂਬਰ ਦੇ ਵਿੱਚ, ਔਰ ਤੁਹਾਨੂੰ ਪਤਾ ਹੈਗਾ ਕਿ ਮੈਂ ਰੈਗੂਲਰਲੀ ਹਰ ਮਹੀਨੇ ਰਿਵਿਊ ਕਰਦਾ ਜੀ ਪੀਣ ਵਾਲਾ ਪਾਣੀ ਵੀ ਔਰ ਜਿਹੜਾ ਤੁਹਾਡਾ ਬੜੀ ਨਦੀ ਦਾ ਪ੍ਰੋਜੈਕਟ ਵੀ ਆ ਔਰ ਸ਼ਹਿਰ ਦੇ ਵੀ ਔਰ ਜਿਹੜੇ ਸਾਰਾ।
ਸਰ, ਇੱਥੇ ਇਹ ਕਹਿੰਦੇ ਜੀ ਓਪੋਜੀਸ਼ਨ ਵਾਲੇ ਰੌਲਾ ਪਾ ਰਹੇ ਆ ਵੀ ਦਿੱਲੀ ਦੇ ਬੰਦੇ ਆ ਜੇ ਪ- ਪੰਜਾਬ ਦੇ ਵਿੱਚ ਰਾਜ ਕਰਦੇ ਪਏ ਆ। ਉਸ ਬਾਰੇ ਕੀ ਕਹਿਣਾ ਚਾਹੋਗੇ?
ਕਿਹੜੇ ਆਪੋਜੀਸ਼ਨ ਦੇ? ਉਹਨੂੰ ਨਾਂ ਲੈ ਦਿੰਦੇ ਮਾੜਾ ਜਿਹਾ।
ਮਾੜਾ ਇਹੀ ਹੈ, ਤੁਹਾਡੇ ਚਾਂਸਸ ਵਾਲੇ ਹੈ, ਅਕਾਲੀ ਦਲ ਹੈ, ਇਹ ਕਹਿੰਦੇ ਆ ਜੀ ਵੀ ਬਾਹਰ ਦੇ ਬੰਦੇ ਆ ਕੇ ਇੱਥੇ ਰਾਜ ਕਰਦੇ ਆ ਪੰਜਾਬ ਦੇ ਅੰਦਰ।
ਇਹਨਾਂ ਨੂੰ ਇਹਨਾਂ ਨੂੰ ਪੁੱਛੋ ਕਿ ਭੂਪੇਸ਼ ਬਘੇਲ ਕਿੱਥੇ ਦੇ ਆ ਜੀ? ਮੋਗੇ ਦੇ ਆ। ਇਹ ਮੋਂਟੇਕ ਸਿੰਘ ਆਹਲੂਵਾਲੀਆ ਨੂੰ ਲੈ ਕੇ ਆਏ ਸੀ ਕਿਉਂਕਿ ਉਹ ਐਕਸਪਰਟ ਸੀਗਾ। ਜਿਹੜੇ ਬੰਦੇ ਐਕਸਪਰਟ ਹੁੰਦੇ ਆ ਜੀ, ਇਹ ਪਾਰਟੀ ਦਿੱਲੀ ਤੋਂ ਬੰਦਿਆਂ ਨੇ ਆ ਕੇ, ਦਿੱਲੀ ਵਾਲਿਆਂ ਨੇ ਪਾਰਟੀ ਬਣਾਈ। ਅਸੀਂ ਦਿੱਲੀ ਗਏ ਜੀ, ਅਸੀਂ ਵੀ ਦਿੱਲੀ ਦੇ ਇਲੈਕਸ਼ਨ 'ਚ ਜਾਂਦੇ ਹਾਂ, ਅਸੀਂ ਵੀ ਜਾ ਕੇ ਕੰਮ ਕਰਦੇ ਹਾਂ। ਅਸੀਂ ਗੁਜਰਾਤ 'ਚ ਜਾ ਕੇ ਕੰਮ ਕੀਤਾ। ਜਿੱਦਾਂ ਅਸੀਂ ਕੰਮ ਕਰਦੇ ਹਾਂ, ਇੱਦਾਂ ਦਿੱਲੀ ਵਾਲੇ ਕੰਮ ਕਰਦੇ ਆ। ਜਿਹੜੇ ਤੁਹਾਡੇ ਸਬਜੈਕਟ ਐਕਸਪਰਟ ਹੁੰਦੇ ਆ, ਸਾਡੇ ਕੋਲੇ ਜਿਵੇਂ ਪੰਜਾਬ ਡਿਵੈਲਪਮੈਂਟ ਕਮਿਸ਼ਨ ਹੈ, ਉਹਨਾਂ ਨੇ ਮੁਹੱਲਾ ਕਲੀਨਿਕ ਦੇ ਵਿੱਚ ਪੇਸ਼ੈਂਟ ਫੀਡਬੈਕ ਸ਼ੁਰੂ ਕੀਤਾ।
ਸਾਡੇ ਜਿਹੜੀਆਂ ਦਵਾਈਆਂ ਸੀ ਇਕਤਾਲੀ ਪਰਸੈਂਟ ਨੂੰ ਮਿਲਦੀਆਂ ਸੀ, ਅੱਜ ਅੱਸੀ ਪਰਸੈਂਟ ਨੂੰ ਮਿਲਦੀਆਂ। ਮੁਹੱਲਾ ਕਲੀਨਿਕ ਦੇ ਵਿੱਚ ਪੇਸ਼ੈਂਟ ਸੈਟੀਸਫੈਕਸ਼ਨ ਪਝੱਤਰ ਪਰਸੈਂਟ ਪਹਿਲਾਂ ਵੀ ਸੀ, ਅੱਜ ਉਹ ਬਾਨਵੇਂ ਤੋਂ ਚੁਰਾਨਵੇਂ ਪਰਸੈਂਟ ਹੈ। ਸੋ ਇਹ ਜਿਹੜਾ ਤੁਹਾਡਾ ਮਤਲਬ ਹੈਗਾ, ਇਹ ਦਿੱਲੀ ਵਾਲੇ ਮਨਜਿੰਦਰ ਸਿੰਘ ਸਰਸਾ ਕਿੱਥੋਂ ਆਇਆ ਸੀਗਾ ਜੀ? ਉਹ ਐਡਵਾਈਜ਼ਰ ਨਹੀਂ ਲੱਗਿਆ ਸੀਗਾ। ਇਹ ਆਪਣੇ ਬਾਰੇ ਤਾਂ ਸੋਚਦੇ ਨਹੀਂ ਜੀ। ਹੋਰ ਕਿੰਨੇ ਬੰਦੇ ਆਏ ਸੀ ਜਿਹੜੇ ਇਹਨਾਂ ਦੇ, ਕਾਂਗਰਸ ਦੇ ਵੀ ਆਏ ਆ, ਅਕਾਲੀਆਂ ਦੇ ਵੀ ਆਏ ਆ, ਜਿਹੜੇ ਸਬਜੈਕਟ ਐਕਸਪਰਟ ਹੁੰਦੇ ਆ, ਕਿਤੋਂ ਵੀ ਆਉਂਦੇ ਆ, ਵਿਦੇਸ਼ ਚੋਂ ਵੀ ਆਉਂਦੇ ਆ ਜੀ।
ਖੋਲਿਆ ਜੀ ਥੋੜ੍ਹੇ ਜਿਹੇ ਇਸ ਬਾਰੇ।
ਹਾਂਜੀ, ਅਹ ਮੈਨੂੰ ਬਹੁਤ ਮਾਣ ਵਾਲੀ ਗੱਲ ਆ ਵੀ ਅੱਜ ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਉਨੱਤੀ ਦੇ ਇਲੈਕਸ਼ਨਸ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਪਾਰਟੀ ਆਰਗੇਨਾਈਜੇਸ਼ਨ ਨੇ ਇੱਕ ਮੇਰੇ ਕੋਲੋਂ ਇੱਕ ਮੈਨੂੰ ਇੱਕ ਬਹੁਤ ਵੱਡੀ ਲੋਕ ਸਭਾ ਦੀ ਜ਼ਿੰਮੇਵਾਰੀ ਦਿੱਤੀ ਸੀ, ਜਿਹਦਾ ਕਿ ਅੱਜ ਦਫ਼ਤਰ ਪਟਿਆਲਾ ਦੇ ਵਿੱਚ ਪਹਿਲਾ ਦਫ਼ਤਰ ਪੰਜਾਬ 'ਚ ਖੁੱਲ੍ਹਿਆ। ਸੋ ਬੜੀ ਮਾਣ ਦੀ ਗੱਲ ਆ, ਕਿਉਂਕਿ ਇਹ- ਇਹਦੇ ਵਿੱਚ ਮੈਂ ਧੰਨਵਾਦ ਕਰਦਾ ਪਾਰਟੀ ਲੀਡਰਸ਼ਿਪ ਦਾ। ਪਟਿਆਲਾ ਦੀ ਸਾਰੀ ਆਰਗੇਨਾਈਜੇਸ਼ਨ ਇੱਥੇ ਆਈ ਆ ਔਰ ਡਾਕਟਰ ਸਾਹਿਬ ਨੇ ਇਹਦਾ ਉਦਘਾਟਨ ਕੀਤਾ। ਸੋ ਮੇਰਾ ਕੰਮ ਆ ਆਰਗੇਨਾਈਜੇਸ਼ਨ ਤੇ ਪਬਲਿਕ ਦੇ ਵਿੱਚ ਇੱਕ ਰਿਲੇਸ਼ਨ ਬਣਾ ਕੇ ਰੱਖਣਾ ਔਰ ਲੋਕਾਂ ਦੀਆਂ ਗੱਲਾਂ ਔਰ ਇੱਥੇ ਕੰਮ ਕਰ ਰਹੇ ਆ ਜਾਂ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੂੰ ਡਾਕਟਰ ਸਾਹਿਬ ਤੱਕ ਲੈ ਕੇ ਜਾਣਾ, ਸਰਕਾਰ ਤੱਕ ਲੈ ਕੇ ਜਾਣਾ। ਸੋ ਮੈਂ ਆਰਗੇਨਾਈਜੇਸ਼ਨ ਵਾਸਤੇ ਆਇਆ ਵਾਂ ਤੇ ਉਹਦਾ ਧਿਆਨ ਰੱਖੂੰਗਾ।
ਕੀ ਪਬਲਿਕ ਕੀ ਕਹਿਣਾ ਚਾਹੁੰਦੇ ਹੋ?
ਪਬਲਿਕ ਨੂੰ ਇਸ ਤਰ੍ਹਾਂ ਜੀ, ਦੇਖੋ, ਅਗਲੀਆਂ ਇਲੈਕਸ਼ਨਸ ਆ ਰਹੀਆਂ, ਪਬਲਿਕ ਦੀਆਂ ਕੁਝ ਥੋੜੀ ਬਹੁਤੀਆਂ ਨਾਰਾਜ਼ਗੀਆਂ ਹੁੰਦੀਆਂ ਵੀ ਸਾਡੀ ਸੁਣਾਈ ਨਹੀਂ ਹੁੰਦੀ। ਡਾਕਟਰ ਸਾਹਿਬ ਸਾਰਾ ਪੰਜਾਬ ਦੇਖਦੇ ਆ, ਸੋ ਸਾਡੀ ਵੀ ਕੋਸ਼ਿਸ਼ ਹੋਊ ਉਹਨਾਂ ਦਾ ਸਾਥ ਦੇਈਏ ਤਾਂ ਪਬਲਿਕ ਤੇ ਸਰਕਾਰ ਦੇ ਵਿੱਚ ਜਿਹੜਾ ਇੱਕ ਬ੍ਰਿਜ ਦਾ ਮੈਂ ਕੰਮ ਕਰਨਾ ਚਾਹੁੰਦਾ, ਉਸ ਵਾਸਤੇ ਮੈਂ ਆਪਣਾ ਦਫ਼ਤਰ ਖੋਲ੍ਹਿਆ। Thank thank.
Thank you sir.